ਦੋ ਮੈਂਬਰੀ ਗਰੋਹ ਹੈ, ਉਹਦੇ ਤੇ ਲੀਡ ਚੱਲੀ ਹੈ। ਇੱਕ ਬਾਈਕ ਤੋਂ ਸ਼ੁਰੂ ਹੋਇਆ ਕੰਮ ਔਰ ਉਹ ਇੱਕ ਤੋਂ ਸ਼ੁਰੂ ਹੋ ਕੇ ਤੇਈ ਬਾਈਕਸ ਤੱਕ ਚਲਾ ਗਿਆ। ਔਰ ਉਹਨਾਂ ਚੋਂ ਇੱਕ ਜਿਹੜਾ ਮੁੰਡਾ ਹੈ, ਉਹਦਾ ਨਾਮ ਹੈ ਯਾਦਵਿੰਦਰ ਹੈ, ਦੂਜੇ ਦਾ ਨਾਮ ਹੈ ਹਰਮਨ। ਇੱਕ ਮਾਨਸੇ ਦਾ ਰਹਿਣ ਵਾਲਾ ਹੈ ਔਰ ਇੱਕ ਰਤੀਆ ਫਤਿਹਾਬਾਦ ਦਾ ਰਹਿਣ ਵਾਲਾ। ਇਹਨਾਂ ਨੇ ਆਪਸ 'ਚ ਇਕੱਠੇ ਹੋ ਕੇ ਇਹਨਾਂ ਨੇ ਪਟਿਆਲੇ ਦਾ ਕੋਈ ਕੋਨਾ ਹੀ ਨਹੀਂ ਛੱਡਿਆ ਜਿੱਥੋਂ ਇਹਨਾਂ ਨੇ ਜਾ ਕੇ ਬਾਈਕਸ ਚੋਰੀ ਨਾ ਕੀਤੀਆਂ। ਔਰ ਇਹਨਾਂ ਮੋਡਸ ਆਫ ਆਪਰੈਂਡੀ ਇਹ ਹੈ ਕਿ ਬਾਈਕ ਚੋਰੀ ਕਰਨਾ, ਉਸ ਚੀਜ਼ ਨੂੰ ਸੇਲ ਆਊਟ ਜਾਂ ਉਵੇਂ ਨਹੀਂ ਕਰਦੇ ਸੀ ਇਹ। ਲੋਕਾਂ ਨੂੰ ਜਿਵੇਂ ਆਪਾਂ ਕੋਈ ਚੀਜ਼ ਗਹਿਣੇ ਤੇ ਰੱਖ ਦਿੰਦੇ ਆ ਜੀ, ਉਵੇਂ ਕਿਸੇ ਤੋਂ ਵੀਹ ਫੜ ਲਏ, ਕਿਸੇ ਤੋਂ ਤੀਹ ਫੜ ਲਏ ਤੇ ਅਗਲੇ ਨੂੰ ਗਹਿਣੇ ਤੇ ਬਾਈਕ ਦੇਤਾ ਤੇ ਅਗਲਾ ਵੀ ਉਸ ਬਾਈਕ ਨੂੰ ਫਿਰ ਉਸੇ ਤੇ ਹੀ ਚਲਾਈ ਜਾਂਦਾ ਜਿਹੜਾ ਆਪਾਂ ਇੱਕ ਐਫੀਡੇਵਿਟ ਕਰਕੇ ਦੇ ਦਿੰਦੇ ਆ। ਤਾਂ ਇਹ ਸਾਰਾ ਜਿਹੜਾ ਗਰੋਹ ਹੈ ਇਹਨਾਂ ਦਾ, ਇਹ ਜਿਹੜਾ ਦੋ ਬੰਦਿਆਂ ਦਾ, ਦੋਵੇਂ ਹੀ ਅਸੀਂ ਫੜ ਲਏ ਨੇ। ਹਾਲੇ ਤੱਕ ਦੀ ਇਨਵੈਸਟੀਗੇਸ਼ਨ 'ਚ ਅਸੀਂ ਤੇਈ ਬਾਈਕਸ ਜਿਹੜੇ ਨੇ, ਬਾਈ ਸਾਡੇ ਪੋਜੈਸ਼ਨ 'ਚ ਆ ਗਏ ਨੇ, ਤੇਈਵਾਂ ਔਨ the ਵੇ ਆ ਜਾਏਗਾ। ਔਰ ਇਹਨਾਂ ਨੂੰ ਪੁਲਿਸ ਨੇ ਜਿਹੜਾ ਜੱਜ ਜੱਜ ਸਾਹਿਬ ਕੋਲ ਪੇਸ਼ ਕਰਕੇ ਔਰ ਇਹਨਾਂ ਦਾ ਰਿਮਾਂਡ ਲੈ ਲਿਆ ਔਰ ਅੱਗੇ ਜਿਹੜੇ ਬਾਕੀ ਨੇ ਹੋਰ ਇਹਨਾਂ ਨੇ ਕੀ ਕੀ ਕੀਤਾ, ਉਹਨੂੰ ਡੂੰਘਾਈ ਨਾਲ ਕੀਤਾ ਜਾਏਗਾ। ਅੱਜ ਦਾ ਪੀਸੀ ਕਰਨ ਦਾ ਮਕਸਦ ਇਹ ਹੈ ਵੀ ਜਦੋਂ ਵੀ ਆਪਾਂ ਕੋਈ ਵਹੀਕਲ ਲੈਂਦੇ ਆ ਤਾਂ ਪਬਲਿਕ ਦਾ ਵੀ ਫਰਜ਼ ਬਣਦਾ ਹੈ ਵੀ ਨਾਲ ਦੀ ਨਾਲ ਜਿਹੜਾ ਓਨਰ ਹੈ, first owner to second owner, proper ਆਪਣੀਆਂ ਆਰਸੀਜ਼ ਔਰ ਬਾਕੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਨੇ ਔਰ ਇਦਾਂ ਦਾ ਕੋਈ ਵੀ ਚੀਜ਼ ਨਹੀਂ ਲੈਣਾ ਚਾਹੀਦਾ ਜਿਹੜਾ ਐਫੀਡੇਵਿਟ ਤੇ ਤੁਰੇ ਫਿਰਦੇ ਨੇ ਜਿਹੜੇ ਛੋਟੇ ਬਾਈਕ ਵਹੀਕਲ ਨੇ। ਹੁੰਦਾ ਹੀ ਪੰਗਾ ਇਸ ਕਰਕੇ ਹੈ ਕਿ ਜਦੋਂ ਵੀ ਅਸੀਂ ਟੂ ਵੀਲਰ ਨੂੰ ਟਰੇਸ ਕਰਦੇ ਹਾਂ ਜਾਂ ਕੋਈ ਸੀਸੀਟੀਵੀ 'ਚ ਕਿਸੇ ਹੋਰ ਕ੍ਰਾਈਮ 'ਚ ਵੀ ਆ ਜਾਂਦਾ ਤਾਂ ਪਤਾ ਲੱਗ ਜਾਂਦਾ ਵੀ ਫਸਟ ਓਨਰ ਨੇ ਲਿਆ, ਉਹਨੇ ਅੱਗੇ ਉਵੇਂ ਹੀ ਹਲਫੀਆ ਬਿਆਨ ਜਾਂ ਐਫੀਡੇਵਿਟ ਤੇ ਅੱਗੇ ਵੇਚਤਾ, ਉਹ ਪੰਜ ਪੰਜ ਛੇ ਛੇ ਥਾਵਾਂ ਤੇ ਵਿਕ ਜਾਂਦਾ ਔਰ ਬਾਅਦ ਚ ਉਹਨੂੰ ਟਰੇਸ ਕਰਨਾ, ਏ ਤੋਂ ਲੈ ਕੇ ਜ਼ੈਡ ਤੱਕ ਜਾਣਾ, ਉਹ ਬਹੁਤ ਲੰਮਾ ਤੇ ਟਾਈਡੀ ਕੰਮ ਬਣ ਜਾਂਦਾ, ਹੈਕਟਿਕ ਕੰਮ ਬਣ ਜਾਂਦਾ। ਤੇ ਇਸ ਕਰਕੇ ਤੁਹਾਡੇ ਮੀਡੀਅਮ ਥਰੂ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੀ ਓਨਰਸ਼ਿਪ ਉਹ ਨਾਲ ਦੀ ਨਾਲ ਚੇਂਜ ਹੋਣੀ ਚਾਹੀਦੀ ਹੈ। ਇਹਦੇ ਨਾਲ ਜਿਹੜਾ ਬੰਦਾ ਵੇਚਦਾ, ਸਭ ਤੋਂ ਪਹਿਲਾਂ ਸਿਕਿਉਰਿਟੀ ਉਹਦੀ ਹੈ ਕਿ ਉਹਨੇ ਕੋਈ ਬਾਈਕ ਵੇਚਤਾ, ਜਿਸ ਬੰਦੇ ਨੂੰ ਅੱਗੇ ਕ੍ਰਾਈਮ ਕਰਦੇ ਬਾਈਕ ਉਹਦੇ ਨਾਂ ਤੇ ਖੜਾ ਰਹਿ ਜਾਂਦਾ। ਤਾਂ ਇਸ ਚੀਜ਼ਾਂ ਦਾ ਗੌਰ ਕਰਨ ਦੀ ਲੋੜ ਹੈ। ਔਰ ਜਿਹੜਾ ਇਹ ਗਰੋਹ ਹੈ, ਇਹਨੂੰ ਇੱਕ ਜਿਵੇਂ ਦੱਸਿਆ ਤੁਹਾਨੂੰ, ਇੱਕ ਬਾਈਕ ਅਸੀਂ ਰਾਉਂਡ ਅਪ ਕੀਤਾ, ਉੱਥੋਂ ਫਿਰ ਪੁੱਛਗਿੱਛ ਸ਼ੁਰੂ ਹੋ ਗਈ। ਜਿਹੜੀ ਸਾਡੇ ਡੀਐਸਪੀ ਸਾਹਿਬ ਨੇ ਸਰਦਾਰ ਸਤਨਾਮ ਸਿੰਘ ਔਰ ਮੇਰੇ ਐਸਐਚਓ ਲਾਹੌਰੀ ਗੇਟ ਨੇ ਸ਼ਿਵਰਾਜ ਢਿੱਲੋਂ ਸਰ, ਇਹਨਾਂ ਨੇ ਆਪਸ ਚ ਜਿਹੜਾ ਐਜ਼ ਅ ਟੀਮ ਵਰਕ ਦਿਖਾਉਂਦੇ ਹੋਏ ਔਰ ਇਹਨੂੰ ਸਟੈਪ ਬਾਈ ਸਟੈਪ ਕਰਦੇ ਹੋਏ ਹੁਣ ਤੇਈ ਤੱਕ ਪਹੁੰਚ ਗਏ।
ਜ਼ਿਆਦਾਤਰ ਮੋਟਰਸਾਈਕਲ ਕਿਹੜੇ ਟਾਰਗੇਟ ਕੀਤੇ ਜਾਂਦੇ, ਸਪਲੈਂਡਰ?
ਸਾਰੇ ਸਰ ਦੇਖੋ ਜੀ, ਜਿਹੜਾ ਬੰਦਾ ਚੋਰ ਹੈ ਉਹਨੇ ਤਾਂ ਈਜ਼ੀ ਟਾਰਗੇਟ ਦੇਖਣਾ ਕਿ ਕਿਹੜਾ ਈਜ਼ੀ ਟਾਰਗੇਟ ਹੈ, ਕਿੱਥੇ ਅਬੰਡੈਂਟ ਖੜਾ ਜਦੋਂ ਤੋਂ ਮੈਂ ਮੋਟਰਸਾਈਕਲ ਲਿਜਾ ਸਕਾਂ।
ਸਰ, ਇਹ ਜ਼ਿਆਦਾਤਰ ਪਟਿਆਲੇ 'ਚ ਚੋਰੀ ਕੀਤੇ ਆ ਜਾਂ ਪੰਜਾਬ ਦੇ ਕਿਸੇ
ਸਰ, ਸਭ ਤੋਂ
ਸਰ ਸਾਰਾ ਇਹ ਪਟਿਆਲੇ ਦੇ ਨੇ, ਪਟਿਆਲੇ ਦਾ ਕੋਨਾ ਹੀ ਨਹੀਂ ਛੱਡਿਆ ਕੋਈ ਇਹਨਾਂ ਨੇ, ਜਿੱਥੋਂ ਆਪਾਂ ਵੀ ਦੇਖਦੇ ਸੀ ਪਿੱਛੇ ਜੇ ਤੁਹਾਡੇ ਮਾਧਿਅਮ ਮੋੜ ਤਾਂ ਨਹੀਂ ਵੀ ਸਾਨੂੰ ਆ ਰਿਹਾ ਸੀ ਵੀ ਫਲਾਣੀ ਥਾਂ ਬਾਈਕ ਮਿਸ ਹੋ ਗਿਆ ਜੀ, ਫਲਾਣੀ ਥਾਂ ਮਿਸ ਹੋ ਗਿਆ।
ਵੱਖ-ਵੱਖ ਥਾਵਾਂ?
ਤਾਂ ਅਸੀਂ ਉਹਨਾਂ ਚੋਂ ਤੇਈ ਬਾਈਕ ਜਿਹੜੇ ਨੇ ਰਿਕਵਰ ਕਰਨ ਚ ਕਾਮਯਾਬ।
ਸਰ, ਇਹ
ਸਰ, ਕਿੰਨੇ
ਕਾਰਨ
ਚੋਰੀ ਤੋਂ ਇੱਕ ਚੋਰੀ ਤੋਂ ਵੱਖਰਾ ਕ੍ਰਾਈਮ
ਜਣੇ ਸੀਗੇ ਟੋਟਲ ਜੀ?
ਸਰ, ਨਾਕਾਬੰਦੀ 'ਚ ਫੜੇ ਗਏ ਨੇ and that is part of investigation ਕਿ ਕਿਵੇਂ ਇਨਫੋਰਮੇਸ਼ਨ ਆਈ ਤੇ ਕਿਵੇਂ ਅਸੀਂ ਅੱਗੇ ਡਿਵੈਲਪ ਕੀਤੀ।
ਸਰ।
ਕਾਰਨ ਕੀ ਹੈ ਜੀ? ਨਸ਼ੇ ਦਾ ਕਰਦੇ?
ਸਰ,
ਕਾਰਨ ਕੀ ਸੀ ਇਹਨਾਂ ਦਾ ਚੋਰੀ ਕਰਨ ਦਾ?
ਈਜ਼ੀ ਮਨੀ ਜੀ।
ਸਰ, ਚੋਰੀ ਤੋਂ ਵੱਖਰਾ ਇਹ ਜਿਹੜਾ ਮੈਟਰ ਹੈ, ਚੋਰੀ ਤੋਂ ਇਲਾਵਾ
ਨਹੀਂ, ਪਹਿਲਾਂ ਸਰ ਇਹ ਨਵੇਂ ਨਵੇਂ ਉੱਠੇ ਕ੍ਰਿਮੀਨਲ ਨੇ, ਇਹਨਾਂ ਦੇ ਪ੍ਰੀਵੀਅਸ ਕੋਈ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ ਹੈ।
ਜੀ ਜੀ
ਔਰ ਜਿਵੇਂ ਮੈਂ ਦੱਸਿਆ, ਇੱਕ ਰਤੀਏ ਦਾ, ਇੱਕ ਮਾਨਸਾ ਦਾ
ਕਿੰਨੀ ਕੀ ਉਮਰ ਹੈਗੀ ਹੈ? ਛੋਟੀ ਉਮਰ ਹੈ ਕਿੰਨੀ?
ਜੀ, ਬਾਈ ਬਾਈ ਤੇਤੀ ਸਾਲ ਦੇ ਮੁੰਡੇ।
ਸਰ, ਸਭ ਤੋਂ ਜ਼ਿਆਦਾ
ਸਰ, ਇਹ ਅੱਗੇ ਵੇਚਦੇ ਸੀ ਇਹ ਮੋਬਾਈ- ਮੋਟਰਸਾਈਕਲ ਅੱਗੇ
ਚੋਰੀ ਤੋਂ ਇਲਾਵਾ
ਮੈਂ ਪਹਿਲਾਂ ਕਲੀਅਰ ਕੀਤਾ, ਮੈਂ ਤੁਹਾਨੂੰ ਪਹਿਲਾਂ ਕਰਤਾ ਬ੍ਰਦਰ, ਇਹ ਪਹਿਲਾਂ ਇਹ ਵੇਚਦੇ ਨਹੀਂ, ਇਹ ਗਹਿਣੇ ਰੱਖਦੇ ਨੇ, ਜਿਵੇਂ ਸਟਾਮ ਤੇ ਆਪਾਂ ਦੇ ਦਿੰਦੇ ਆ ਜੀ।
ਕੀ ਗਰੋਹ ਕੀ ਹੈ ਇਹਦੇ ਵਿੱਚ?
ਸਰ, ਚੋਰੀ ਤੋਂ ਇਲਾਵਾ ਇੱਕ ਵੱਖਰੇ ਕਿਸਮ ਦਾ ਗੁਨਾਹ ਕੀਤਾ ਜਾ ਰਿਹਾ, ਜਿਹੜਾ ਕਿਸੇ ਨੂੰ ਮਿਸਗਾਈਡ ਵੀ ਕੀਤਾ ਜਾ ਰਿਹਾ। ਜਿਹੜਾ ਖਰੀਦ ਰਿਹਾ ਸੀ, ਕੀ ਉਹਨੇ ਇਸ ਦੀ ਪੁਲਿਸ ਰਿਪੋਰਟ ਨਹੀਂ ਬਣਾਈ? ਕਿਉਂਕਿ ਕ੍ਰਾਈਮ ਰਿਪੋਰਟ ਨਿਕਲ ਜਾਂਦੀ ਹੈ ਚੀਜ਼ਾਂ ਦੀ।
ਸਰ, ਜਿਹੜਾ ਖਰੀਦ ਰਿਹਾ, ਮੈਂ ਉਹੀ ਤਾਂ ਤੁਹਾਡੇ ਮਾਧਿਅਮ ਤੇ ਬੇਨਤੀ ਕੀਤੀ ਹੈ ਕਿ ਜਦੋਂ ਵੀ ਆਪਾਂ ਵਹੀਕਲ ਕੋਈ ਲੈਂਦੇ ਆ ਜਾਂ ਹੋਰ ਹੈ, ਉਹਦੇ ਡਾਕੂਮੈਂਟਸ ਪ੍ਰੋਪਰ ਵੈਰੀਫਾਈ ਕਰਨੇ ਚਾਹੀਦੇ ਨੇ। ਵੇਚਣ ਵਾਲੇ ਨੂੰ ਵੀ ਗੌਰ ਕਰਨੀ ਚਾਹੀਦੀ ਹੈ ਵੀ ਜਦੋਂ ਵੇਚੇ, ਉਹ ਨਾਲ ਦੀ ਨਾਲ ਅਗਲੇ ਨੂੰ ਕਹੇ ਵੀ ਆਪਣੇ ਨਾਮ ਤੇ ਆਰਸੀ ਟ੍ਰਾਂਸਫਰ ਕਰਾ ਲੈ, ਮੈਂ ਆਪਣੇ ਨਾਮ ਤੇ ਕੰਟੀਨਿਊ ਨਹੀਂ ਰੱਖਣੀ।
ਸਰ, ਇਹ ਕੀ ਜੇ ਕਿਸੇ ਨੂੰ ਕੋਈ ਗਹਿਣੇ ਦਿੰਦੇ ਸੀਗੇ ਤੇ ਕੋਈ ਡਾਕੂਮੈਂਟ ਵੀ ਫੜਾਉਂਦੇ ਸੀਗੇ ਹੱਥ ਦੇ ਵਿੱਚ, ਆਰਸੀ ਜਾਂ ਕੋਈ ਇੰਸ਼ੋਰੈਂਸ ਵਗੈਰਾ, ਇਹ ਸਾਰੀਆਂ ਚੀਜ਼ਾਂ?
ਸਰ, ਇਹ ਪਾਰਟ ਆਫ ਉਹ ਹੈ, ਜੇ ਮੈਂ ਹੁਣ ਇਹ ਟ੍ਰਿਕ ਵੀ ਤੁਹਾਨੂੰ ਦੱਸਣ ਲੱਗ ਗਿਆ ਤਾਂ ਮੈਂ ਅੱਗੇ ਆਈਡੀਆ ਨਹੀਂ ਸਪਲਾਈ ਕਰ ਸਕਦਾ। Sorry, it's a parts of investigation ਕਿ ਇਹ ਕਿਵੇਂ ਉਹਨਾਂ ਨੂੰ ਕਨਵਿੰਸ ਕਰਨਾ।
ਸਰ, ਉਹਨਾਂ ਤੇ ਵੀ ਆਪਾਂ ਨਕੇਲ ਕੱਸ ਰਹੇ ਹਾਂ ਕਿ ਕੋਈ ਇਹੋ ਜਿਹੇ
ਸਰ, ਦੋ ਬੰਦੇ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ, ਸਾਰਾ ਚੀਜ਼ it is in the way and investigation ਜ਼ਰੂਰ ਦੇਖਾਂਗੇ।
ਡਾਕੂਮੈਂਟ ਵਗੈਰਾ ਜੋ ਬਣਾ ਸਰ, ਕੋਈ ਮਨੀ ਵਗੈਰਾ ਵੀ ਇਹਨਾਂ ਤੋਂ ਬਰਾਮਦ ਹੋਈ ਹੈ ਜੀ, ਕਿਉਂਕਿ ਵੇਚਦੇ ਸੀ ਅੱਗੇ ਕਿਤੇ?
ਸਰ, ਜਿਹੜੇ ਲੋਕ ਇਹ ਮੋਟਰਸਾਈਕਲ ਪਹਿਚਾਣ ਲੈਣਗੇ ਆਪਣੇ, ਉਹ ਕਿਵੇਂ ਲੈ ਸਕਦੇ ਆ ਜੀ?
ਸਰ, ਰਿਮਾਂਡ ਲਿਆ, ਸਭ ਤੋਂ ਪਹਿਲਾਂ ਅਸੀਂ ਬਾਈਕ ਰਿਕਵਰ ਕੀਤੇ ਨੇ, ਉਦੋਂ ਬਾਅਦ ਇਹਨਾਂ ਨੇ ਉਹ ਟ੍ਰੇਲ ਬਣਾਵਾਂਗੇ, ਮਨੀ ਟ੍ਰੇਲ, ਔਰ ਉਸ ਉਸ ਚੀਜ਼ ਨੂੰ ਇਨਵੈਸਟੀਗੇਟ ਕਰਾਂਗੇ।
ਸਰ, ਜਿਹੜੇ ਲੋਕ ਆਪਣਾ ਮੋਟਰਸਾਈਕਲ ਵਾਪਸ ਲੈਣਾ ਚਾਹੁੰਦੇ ਆ, ਉਹ ਕਿਸ ਤਰ੍ਹਾਂ ਪੁਲਿਸ ਤੋਂ ਸੰਪਰਕ ਕਰਨ?
ਸਰ, ਬਿਲਕੁਲ ਜੀ, ਉਹਨਾਂ ਨੂੰ ਜਿਵੇਂ ਹੁਣ ਅਸੀਂ ਸਾਰਾ ਲਿਸਟ ਮੇਰੇ ਕੋਲ ਹੈ ਵਿਦ ਮੋਟਰਸਾਈਕਲ ਨੰਬਰਸ, ਇਹ ਸਪੁਰਦਾਰੀ ਕਰਾ ਕੇ ਜਿਹੜੇ ਓਨਰ ਆਪਣਾ ਓਨਰ ਦਿਖਾਊਗਾ ਆਪਣੀ ਆਰਸੀਐਨ ਨਾਲ ਦੀ ਨਾਲ ਸਪੁਰਦਾਰੀਆਂ ਹੋ ਜਾਣਗੀਆਂ ਨੇ।
ਜੀ
ਸਰ, ਇਹ ਉਹ ਸਰ ਇਹ ਉਹ ਗਰੋਹ ਕਹਿ ਸਕਦੇ ਹਾਂ ਕਿ ਜਿਹੜਾ ਰਜਿੰਦਰਾ ਹਸਪਤਾਲ ਦੇ ਵਿੱਚ ਲਗਾਤਾਰ ਮੋਟਰਸਾਈਕਲਾਂ ਚੋਰੀ
ਸਰ, ਇਹ ਜਿਵੇਂ ਤੁਸੀਂ ਦੱਸਿਆ
ਸਰ, ਕਾਲੀ ਮਾਤਾ ਮੰਦਿਰ, ਰਜਿੰਦਰਾ ਹਸਪੀਟਲ, ਹੋਰ ਆਪਣੀਆਂ ਜਿਹੜੀਆਂ ਜਿੰਨੀਆਂ ਮੇਜਰ ਥਾਵਾਂ ਨੇ, ਕੋਈ ਛੱਡਿਆ ਹੀ ਨਹੀਂ ਸ਼ਹਿਰ ਦੀ ਥਾਂ 'ਚੋਂ ਚੋਰੀ ਨਾ ਕੀਤੀ।
ਸਰ, ਜਿਵੇਂ ਤੁਸੀਂ ਦੱਸਿਆ ਰਤੀਏ ਤੇ ਮਾਨਸਾ ਦੇ ਸੀ, ਕਿ ਉਹ ਪਟਿਆਲੇ ਰਹਿੰਦੇ ਸੀਗੇ ਜਾਂ ਵਾ ਚੋਰੀ ਕਰਕੇ ਉੱਥੇ ਲੈ ਕੇ ਜਾਂਦੇ ਸੀ?
ਜਨਾਬ, ਪੀਜੀ 'ਚ ਰਹਿੰਦੇ ਨੇ ਤੇ ਇਹਨਾਂ ਨੇ ਆ ਨਵਾਂ ਆਈਡੀਆ ਕ੍ਰੀਏਟ ਕੀਤਾ ਔਰ ਕੁਝ ਦਿਨਾਂ 'ਚ ਇਹਨਾਂ ਨੇ ਤਰਥੱਲੀ ਮਚਾਤੀ, ਹਰ ਥਾਂ ਤੋਂ ਬਾਈਕ ਚੱਕ ਚੱਕ।
ਠੀਕ ਹੈ ਸਰ, thank you.
Sir, ਇੱਕ ਮਿੰਟ ਵਿਜ਼ੂਅਲ ਕਰ ਲਈਏ ਸਰ, ਛੋਟ ਖਿੱਚ ਲਈ।
ਸ਼ੋਰਟ ਕਰ ਲਿਆ ਸਰ। ਬਣਾਈ ਯਾਰ ਮਾਈਕ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇਕਰ ਤੁਹਾਡਾ ਮੋਟਰਸਾਈਕਲ ਤਾਈ ਦਿਨਾਂ ਦੇ ਵਿੱਚ ਜੇਕਰ ਤੁਹਾਡਾ ਕੋਈ ਮੋਟਰਸਾਈਕਲ ਚੋਰੀ ਹੋਇਆ ਤਾਂ ਤੁਸੀਂ ਹੁਣ ਚਾਰ ਨੰਬਰ ਡਿਵੀਜ਼ਨ ਥਾਣਾ ਲਾਹੌਰੀ ਗੇਟ
ਚੋਰੀ ਕਰਕੇ ਵੇਚਦੇ ਨਹੀਂ ਸੀ, ਬਲਕਿ ਉਹਨਾਂ ਨੂੰ ਗਿਰਵੀ ਰੱਖ ਕੇ ਪੈਸੇ ਇਕੱਠੇ ਕਰਦੇ ਸੀ ਤੇ ਬਾਈ ਤੇਈ ਮੋਟਰਸਾਈਕਲ ਇਹਨਾਂ ਤੋਂ ਬਾਈਕ ਬਰਾਮਦ ਹੋ ਗਿਆ।
ਹਲੋ, ਇੱਕ ਨੂੰ ਬਸ ਰਿਪੋਰਟ ਰਹਿ ਗਈ। ਥੋੜਾ
ਜੀ।
ਮੋਟਰਸਾਈਕਲ ਦੇ ਨਾਲ ਦਿਖਾ ਰਹੇ ਆ, ਜੇ ਕਿਸੇ ਵੀਰ ਦਾ ਹੋਵੇ ਤਾਂ ਉਹ ਆਪਣਾ ਮੋਟਰਸਾਈਕਲ ਜਿਹੜਾ ਹੈਗਾ ਲਿਜਾ ਸਕਦਾ। ਤਾਂ ਤੇਈ ਮੋਟਰਸਾਈਕਲ ਜਿਹੜੇ ਪਟਿਆਲਾ ਪੁਲਿਸ ਵੱਲੋਂ ਸਾਰੇ ਹੀ ਜਿਹੜੇ ਲਗਭਗ ਸਪਲੈਂਡਰ ਮੋਟਰਸਾਈਕਲ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪੂਰੀ ਟੀਮ ਵੱਲੋਂ ਜਿਹੜੇ ਹੈਗੇ ਨੇ, ਤੁਹਾਨੂੰ ਤਸਵੀਰਾਂ ਦਿਖਾ ਰਿਹਾ S P city, D S P city one Satnam Singh, S H O Lahori Shivraj Singh Dhillon, ਉਹਨਾਂ ਦੀ ਟੀਮ ਵੱਲੋਂ ਜਿਹੜੀ ਹੈਗੀ ਆ ਇਹ ਕਾਰਵਾਈ ਕੀਤੀ ਗਈ ਆ। ਸੋ ਤਸਵੀਰਾਂ ਤੁਹਾਨੂੰ ਇਹਦੀਆਂ ਹੈਗੀਆਂ ਨੇ, ਪਟਿਆਲੇ ਦੀਆਂ ਨੇ। ਇਹ ਪਟਿਆਲਾ ਪੁਲਿਸ ਵੱਲੋਂ ਬਹੁਤ ਵੱਡੀ ਜਿਹੜੀ ਹੈਗੀ ਆ ਕਾਮਯਾਬੀ ਹਾਸਲ ਕੀਤੀ ਹੈ। ਸੋ ਚੋਰੀ ਕੀਤੇ ਜਿਹੜੇ ਬਾਈਕ ਨੇ ਉਹ ਤੁਹਾਨੂੰ ਦਿਖਾ ਰਹੇ ਆ, ਜਿਹੜੇ ਚੋਰੀ ਕੀਤੇ ਜਿਹੜੇ ਬਾਈਕ ਨੇ ਜਿਹੜੇ।